ਚੈਨਲ ਨਾਲ ਜੁੜੇ ਬਾਈ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਬਾਈ ਅੱਜ ਆਪਾਂ ਲੈ ਕੇ ਆਏ ਆ ਮੌਸਮ ਦੀ ਨਵੀਂ ਅਪਡੇਟ। ਕੱਲ੍ਹ ਵੀਰੇ 1 ਅਗਸਤ ਨੂੰ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵੀਰੇ ਕਈ ਜ਼ਿਲ੍ਹਿਆਂ ਦੇ ਵਿੱਚ ਤੇ ਕਈ ਪਿੰਡਾਂ ਦੇ ਵਿੱਚ ਜਿਹੜਾ ਮੀਂਹ ਆ ਵੀਰੇ ਦੇਖਣ ਨੂੰ ਮਿਲਿਆ। ਮੀਂਹ ਕਿਤੇ ਚਿੜੀ ਚੌਂਕਣਾ ਸੀ ਬਾਈ, ਕਿਤੇ ਹਲਕਾ ਪਿਆ, ਕਿਤੇ ਦਰਮਿਆਨਾ ਪਿਆ, ਕਿਤੇ ਕਿਤੇ ਭਾਰੀ ਝੱਟ ਵੀ ਲੱਗੀ ਆ। ਸੋ ਬਾਈ ਕੁਝ ਕੁ ਜ਼ਿਲ੍ਹਿਆਂ ਦਾ ਕੁਝ ਕੁ ਏਰੀਆ ਵੀਰੇ ਜਿਹੜਾ ਸੁੱਕਾ ਵੀ ਰਹਿ ਗਿਆ, ਜਿਵੇਂ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਬਰਨਾਲਾ ਕਹਿ ਲਓ ਜਾਂ ਮਾਨਸਾ ਕਹਿ ਲਓ, ਫਤਿਹਾਬਾਦ, ਇਹਨਾਂ ਦਾ ਵੀਰੇ ਕੁਝ ਕੁ ਏਰੀਏ ਦੇ ਵਿੱਚ ਮੀਂਹ ਨਹੀਂ ਵੀ ਪਿਆ। ਹੁਣ ਅੱਗੇ ਬਾਈ ਮੌਸਮ ਕਿਵੇਂ ਆ? ਅੱਜ 2 ਅਗਸਤ ਤੋਂ ਲੈ ਕੇ ਬਾਈ 5 ਅਗਸਤ ਦੇ ਵਿਚਾਲੇ, ਖਾਸ ਕਰਕੇ 3 ਅਗਸਤ ਦੀ ਰਾਤ, ਠੀਕ, 3 ਅਗਸਤ ਦੀ ਰਾਤ ਬਾਈ, ਠੀਕ ਆ, ਤੇ 4 ਅਗਸਤ ਦਾ ਜਿਹੜਾ ਦਿਨ ਹੋਊਗਾ ਇਹ ਮੇਨ ਹੋਊਗਾ ਬਾਈ। ਇਹਦੇ ਵਿੱਚ 3 ਅਗਸਤ ਦੀ ਰਾਤ ਨੂੰ ਤੇ 4 ਅਗਸਤ ਨੂੰ ਬਾਈ ਦਿਨੇ ਕਾਰਵਾਈਆਂ ਦੇ ਵਿੱਚ ਵਾਧਾ ਦੇਖਣ ਨੂੰ ਮਿਲੂਗਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਇਹਨਾਂ ਕੁ ਦਿਨਾਂ ਦੇ ਵਿੱਚ ਬਾਈ, ਇੰਨੇ ਟਾਈਮ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ ਬਾਈ ਹਲਕੇ ਦਰਮਿਆਨੇ ਮੀਂਹ ਦੇ ਨਾਲ ਕਿਤੇ ਕਿਤੇ ਭਾਰੇ ਮੀਂਹ ਦੀ ਝੱਟ ਆ ਜਿਹੜੀ ਵੀਰੇ ਉਹ ਵੀ ਲੱਗ ਸਕਦੀ ਆ। ਸੋ ਬਾਕੀ ਵੀਰੇ ਕੱਲ੍ਹ ਤੱਕ ਜਾਂ ਪਰਸੋਂ ਤੱਕ ਆਪਾਂ ਕਲੀਅਰ ਅਪਡੇਟ ਪਾ ਦਿਆਂਗੇ, ਹੋ ਸਕਦਾ ਕੱਲ੍ਹ ਤੱਕ ਹੀ ਪਾ ਦਈਏ ਵੀ ਕਿਹੜੇ ਜ਼ਿਲ੍ਹੇ ਦੇ ਵਿੱਚ ਵੀਰੇ ਹਲਕਾ ਦਰਮਿਆਨਾ ਮੀਂਹ ਰਹੂਗਾ, ਕਿੱਥੇ ਕਿੱਥੇ ਤਕੜੀ ਝੱਟ ਲੱਗੂ ਬਾਈ, ਸਾਰਾ ਕੁਝ ਦੱਸ ਦਿਆਂਗੇ, ਠੀਕ ਆ। ਸੋ ਨਵੀਂ ਅਪਡੇਟ ਵੀਰੇ ਇਹੀ ਹੈ, ਜੇ ਕੋਈ ਬਦਲਾਅ ਆਇਆ ਵੀਰੇ ਆਪਾਂ ਉਹ ਵੀ ਦੱਸ ਦਿਆਂਗੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।